ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬੀਸ ਦਾ ਮੁਫਤ ਟੀਕਾ ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ اے ਐ ਨਵਾਂ ਪੰਜਾਬ ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ ਜੋ ਹੁਣ ਪੰਜਾਬ ਦੇ ਉੱਤੇ ਇੱਕ ਭਾਰੀ ਮੁਸੀਬਤ ਹੜ੍ਹਾਂ ਦੀ ਜਿਹੜੀ ਕੁਦਰਤੀ ਮਾਰ ਲੋਕਾਂ ਨੂੰ ਪਈ ਹੈ ਕਿਉਂਕਿ ਇਨ ਰੂਟੀਨ ਤਾਂ ਸਾਰਾ ਕੁਝ ਕਰੀਦਾਈ ਡਿਪਾਰਟਮੈਂਟ ਵੀ ਲੱਗੇ ਰਹਿੰਦੇ ਆ ਪਰ ਕਈ ਵਾਰ ਇਸ ਤਰ੍ਹਾਂ ਦੀਆਂ ਕੁਦਰਤ ਦੀਆਂ ਮਾਰਾ ਹੁੰਦੀਆਂ ਵੀ ਖੜੇ ਖੜਾਏ ਕੰਮ ਐ ਜਿਹੜੇ ਉਹ ਰਹਿ ਜਾਂਦੇ ਆ ਔਰ ਲੋਕਾਂ ਦੀ ਜ਼ਿੰਦਗੀ ਵੀ ਰੁਕ ਜਾਂਦੀ ਐ ਸੋ ਉਹਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਜੋ ਆਪਣਾ ਫਰਜ਼ ਨਿਭਾਉਣ ਜਾ ਰਹੇ ਆ ਉਹ ਮੈਂ ਜਾਣਕਾਰੀ ਤੁਹਾਡੇ ਜ਼ਰੀਏ ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਐ ਕਿਉਂਕਿ ਜਿਹੜੇ ਲੋਕ ਅਫੈਕਟ ਹੋਏ ਨੇ ਉਹਦੇ ਵਿੱਚ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਇੱਕ ਤਾਸੀ ਇਮੀਡੀਏਟ ਰੀਲੀਫ ਲੋਕਾਂ ਨੂੰ ਦੇਣਾ ਹੁੰਦਾ ਹੈ ਤੇ ਉਹਦੇ ਵਿੱਚ ਡਿਸਾਈਡ ਵੀ ਕਰਨਾ ਹੁੰਦਾ ਹੈ ਕਿ ਸਭ ਤੋਂ ਜ਼ਰੂਰੀ ਜਿਹੜਾ ਰੀਲੀਫ ਕਿਹੜਾ ਹੈ ਤਾਂ ਅਸੀਂ ਬਾਕੀ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਜਿਹੜਾ ਮਨੁੱਖੀ ਜੀਵਨ ਹੈ ਉਹਨੂੰ ਸਭ ਤੋਂ ਵੱਧ ਇੰਪੋਰਟੈਂਸ ਦਿੰਨੇ ਆ ਕਿ ਮਨੁੱਖੀ ਜਾਨਾਂ ਬਚਾਈਆਂ ਜਾਣ ਔਰ ਉਹਦੇ ਵਿੱਚ ਇਹੋ ਜੇ ਲੋਕ ਜਿਨ੍ਹਾਂ ਨੂੰ ਅਸੀਂ ਪਹਿਲਾਂ ਤੋਂ ਹੀ ਕੁਸਤਰਾ ਨਾਲ ਹਾਸ਼ੀਏ ਨਾਲ ੱਟਕੇ ਹੋਏ ਮੰਨਦੇ ਆ ਤਾਂ ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗੀ ਸਾਡੇ ਸੀਨੀਅਰ ਸਿਟੀਜ਼ਨ ਸਾਡੇ ਬਜ਼ੁਰਗ ਜੋ ਇਹਨਾਂ ਹੜਾਂ ਦੀ ਮਾਰ ਹੇਠ ਆਏ ਆ ਉਹਨਾਂ ਲਈ ਜੋ ਅਸੀਂ ਸਪੈਸ਼ਲ ਐਫਰਟਸ ਕਰਨ ਜਾ ਰਹੇ ਆ ਤਾਂ ਉਹਦੀ ਜਾਣਕਾਰੀ ਮੈਂ ਦੇਣਾ ਚਾਹਾਂਗੀ ਕਿਉਂਕਿ ਪਹਿਲਾਂ ਵੀ ਇਹ ਚੱਲਦਾ ਰਹਿੰਦਾ ਪਰ ਹੁਣ ਅਸੀਂ ਇਸ ਨੂੰ ਇੱਕ ਕਹਿ ਲਓ ਕਿ ਮੁਹਿੰਮ ਵਜੋਂ ਥੋੜਾ ਵਿਗਰਸਲੀ ਇਹਦੇ ਤੇ ਕੰਮ ਕਰਾਂਗੇ ਅੱਜ ਤੋਂ ਸ਼ੁਰੂ ਕਰ ਦਿੱਤਾ ਕਿਉਂਕਿ ਸਾਡੇ ਕੋਲੇ ਕਈ ਵਾਰ ਲੱਗਦਾ ਕਿ ਅਸੀਂ ਬਜ਼ੁਰਗਾਂ ਨੂੰ ਕਿੱਥੇ ਲੈ ਕੇ ਜਾਈਏ ਸੋ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਕੋਲੇ ਪੰਜਾਬ ਦੇ ਵਿੱਚ 41 ਬਿਰਧ ਘਰ ਜਿਹਨੂੰ ਅਸੀਂ ਬਿਰਧ ਆਸ਼ਰਮ ਵੀ ਕਹਿ ਦਿੰਨੇ ਆ ਉਹ ਸਾਡੇ ਕੋਲ ਬਣੇ ਹੋਏ ਨੇ ਦੋ ਸਾਡੇ ਕੋਲੇ ਜਿਹੜੇ ਨਵੇਂ ਬਣੇ ਆ ਮਾਨਸਾ ਤੇ ਬਰਨਾਲਾ ਦੇ ਵਿੱਚ ਇੱਕ ਸਾਡੇ ਕੋਲ ਆਲਰੇਡੀ ਹੁਸ਼ਿਆਰ ਦੇ ਹੁਸ਼ਿਆਰਪੁਰ ਵਿੱਚ ਸਰਕਾਰੀ ਚੱਲ ਰਿਹਾ ਸੀ ਸੋ ਇਹ ਸਰਕਾਰੀ ਔਰ ਬਾਕੀ ਜਿਹੜੇ ਜਿਨ੍ਹਾਂ ਨੂੰ ਅਸੀਂ ਗ੍ਰਾਂਟ ਦਿੰਨੇ ਆ ਹਰ ਸਾਲ ਉਹ ਸਾਰੇ ਰਲਾ ਕੇ ਸਾਡੇ ਕੋਲ ਟੋਟਲ 41 ਬਿਰਧ ਆਸ਼ਰਮ ਨੇ ਸੋ ਜਿਨ੍ਹਾਂ ਦੇ ਵਿੱਚ ਸਾਡੇ ਕੋਲੇ ਹੁਣ ਜਿਹੜੀ ਕਰੰਟ ਵੈਕੈਂਸੀ ਆ ਕਿ ਕਿੰਨੇ ਅਸੀਂ ਲੋਕਾਂ ਨੂੰ ਉੱਥੇ ਲਿਜਾ ਸਕਦੇ ਹਾਂ 572 ਦੀ ਸਾਡੇ ਕੋਲ ਕਪੈਸਿਟੀ ਹੈ ਕਿ ਅਸੀਂ ਉਹਨਾਂ ਬਜ਼ੁਰਗਾਂ ਨੂੰ ਉੱਥੇ ਲੈ ਕੇ ਜਾ ਸਕਦੇ ਹਾਂ ਇਸ ਕਪੈਸਿਟੀ ਨੂੰ ਅਸੀਂ ਵਧਾ ਕੇ 700 ਤੱਕ ਵੀ ਲਿਜਾ ਸਕਦੇ ਹਾਂ ਤੋ ਅਸੀਂ ਆਪਣੀਆਂ ਟੀਮਾਂ ਗਠਿਤ ਕਰ ਦਿੱਤੀਆਂ ਨੇ ਜਿਹੜੀਆਂ ਕਿ ਸਾਰੀਆਂ ਟੀਮਾਂ ਨੇ ਪਹਿਲਾਂ ਵੀ ਪੰਜਾਬ 'ਚ ਬਹੁਤ ਵਧੀਆ ਕੰਮ ਬੈਗਰੀ ਦੇ ਅਗੇਂਸਟ ਕੀਤਾ ਸੀ ਹੁਣ ਅਸੀਂ ਉਹਨਾਂ ਸਾਰੀਆਂ ਟੀਮਾਂ ਨੂੰ ਸਾਡੇ ਜ਼ਿਲ੍ਹਾ ਪ੍ਰਲਾਈ ਸਾਡੇ ਡੀਪੀਓਜ਼ ਜ਼ਿਲ੍ਹਾ ਪ੍ਰੋਗਰਾਮ ਅਫਸਰ ਸਾਡੇ ਜਿਹੜੇ ਚਾਈਲਡ ਪ੍ਰੋਟੈਕਸ਼ਨ ਆਫੀਸਰ ਔਰ ਸਾਡੇ ਸੀਡੀਪੀਓ ਸਾਡੇ ਆਂਗਣਵਾੜੀ ਵਰਕਰਸ ਇਹ ਸਾਰੇ ਜਿਹੜੀ ਜਿੱਥੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ ਵਿਜ਼ਿਟ ਕਰਨਗੇ ਉੱਥੇ ਰੋਜ਼ਾਨਾ ਜਾਣਗੇ ਔਰ ਜਿੱਥੇ ਸਾਡੇ ਬਜ਼ੁਰਗਾਂ ਨੂੰ ਅਸੀਂ ਇਹ ਫੀਲ ਕਰਦੇ ਆ ਕਿ ਬਜ਼ੁਰਗ ਅਸੀਂ ਉਸ ਏਰੀਏ ਚ ਜਾਂ ਕੈਂਪ ਏਰੀਏ ਚ ਕਿਉਂਕਿ ਇਹ ਸਥਿਤੀ ਇਹੋ ਜੀ ਹੁੰਦੀ ਹੈ ਬਜ਼ੁਰਗ ਬਿਮਾਰੀਆਂ ਨਾਲ ਵੀ ਛੇਤੀ ਘਿਰ ਜਾਂਦੇ ਆ ਔਰ ਹੜਾ ਤੋਂ ਬਾਅਦ ਜਿਹੜਾ ਬਿਮਾਰੀਆਂ ਦਾ ਅਟੈਕ ਹੁੰਦਾ ਉਹ ਵੀ ਅਸੀਂ ਧਿਆਨ ਚ ਰੱਖਦੇ ਹੋਏ ਆਪਣੇ ਬਜ਼ੁਰਗਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣ ਲਈ ਆਪਣੀਆਂ ਟੀਮਾਂ ਲਗਾ ਦਿੱਤੀਆਂ ਨੇ ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਈ ਵਾਰ ਲੋਕਾਂ ਨੂੰ ਹੁੰਦਾ ਕਿ ਪਤਾ ਨਹੀਂ ਕਿੱਥੇ ਲੈ ਜਾਣਗੇ ਸੋ ਜਿੱਥੇ ਵੀ ਅਸੀਂ ਲੈ ਕੇ ਜਾਵਾਂਗੇ ਬਿਰਧ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਇਹ ਬਿਰਧ ਘਰ ਬਣੇ ਹੋਏ ਨੇ ਔਰ ਉੱਥੇ ਅਸੀਂ ਵਧੀਆ ਪ੍ਰਬੰਧ ਖਾਣ ਪੀਣ ਦਾ ਬਜ਼ੁਰਗਾਂ ਨੂੰ ਕੱਪੜੇ ਰਿਹਾਇਸ਼ ਜੋ ਵੀ ਉਹਨਾਂ ਦੀ ਡੇਲੀ ਨੈਸੈਸਿਟੀਆਂ ਨਾਣਾ ਧੋਣਾ ਖਾਣਾ ਪੀਣਾ ਮੈਡੀਸਨ ਰੈਗੂਲਰ ਚੈੱਕਅਪ ਇਹ ਸਾਰਾ ਉੱਥੇ ਮੁਹੱਈਆ ਆਲਰੇਡੀ ਵੀ ਕਰਾ ਰਹੇ ਆਂ ਔਰ ਜਿੰਨਾਂ ਅਸੀਂ ਲੈ ਕੇ ਜਾਵਾਂਗੇ ਜਿਹੜੇ ਵਿਲਿੰਗ ਹੋਣਗੇ ਉਹਨਾਂ ਨੂੰ ਵੀ ਅਸੀਂ ਕਰਾਵਾਂਗੇ ਜੇਕਰ ਸਾਡੇ ਕੋਈ ਬਜ਼ੁਰਗ ਹੈਂਡੀਕੈਪ ਨੇ ਤਾਂ ਅਸੀਂ ਉਹਨਾਂ ਨੂੰ ਵੀ ਉੱਥੇ ਲੈ ਕੇ ਜਾਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਵੀਡੀਓ ਸ਼ੇਅਰ ਕਰ ਰਹੇ ਨੇ ਕਿ 90 ਸਾਲ ਦੇ ਬਜ਼ੁਰਗ ਅਸੀਂ ਇਹਨਾਂ ਨੂੰ ਲੈ ਕੇ ਬਾਹਰ ਨਹੀਂ ਜਾ ਸਕਦੇ ਸੋ ਉੱਥੇ ਸਾਡੀਆਂ ਟੀਮਾਂ ਤਾਇਨਾਤ ਰਹਿਣਗੀਆਂ ਔਰ ਜਿਹੜੇ ਵੀ ਇਹਨਾਂ ਬਿਰਧ ਘਰਾਂ ਦੇ ਵਿੱਚ ਸਾਡੇ ਸੁਪਰਡੈਂਟ ਲਗਾਏ ਹੋਏ ਨੇ ਅਸੀਂ ਉਹ ਸਾਰੇ ਉਹਨਾਂ ਦੀ ਫੋਨ ਨੰਬਰ ਡਿਟੇਲਸ ਜਿਹੜੀ ਹੈ ਉਹ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਹੈਲਪਲਾਈਨ ਜਾਰੀ ਕੀਤੀ ਹੈ 0181240064 ਇਹ ਉਹਨਾਂ ਨੂੰ ਅਸੀਂ ਲਿਸਟਾ ਫੋਨ ਨੰਬਰ ਪ੍ਰੋਵਾਈਡ ਕਰਾ ਦਿੱਤੇ ਨੇ ਤਾਂ ਕਿ ਕੋਈ ਵੀ ਹੜ੍ਹਾਂ ਦੇ ਰਿਲੇਟਡ ਕੋਈ ਫੋਨ ਆਉਂਦਾ ਹੈ ਤੋਂ ਇਮੀਡੀਏਟਲੀ ਸਾਡੀ ਟੀਮ ਨਾਲ ਸੰਪਰਕ ਕਰਨ ਤਾਂ ਕਿ ਅਸੀਂ ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾ ਸਕੀਏ ਦੂਸਰੀ ਗੱਲ ਜਿਹੜੀ ਸਾਡਾ ਵਿਭਾਗ ਕਰਦਾ ਹੈ ਬੱਚਿਆਂ ਦੀ ਗੱਲ ਅਸੀਂ ਕਰਦੇ ਹਾਂ ਸੋ ਬੱਚਿਆਂ ਦੇ ਲਈ ਵੀ ਅਸੀਂ ਵਾਲ ਘਰ ਹੈ ਜਿਹੜੇ ਉਹਨਾਂ ਦੇ ਵਿੱਚ ਵੈਕੈਂਸੀ ਪ੍ਰੋਵਾਈਡ ਕਰ ਲਈ ਹੈ ਕਿ ਅਸੀਂ ਬੱਚਿਆਂ ਨੂੰ ਕਿਉਂਕਿ ਜ਼ਿਆਦਾਤਰ ਪੇਰੈਂਟਸ ਜਿਹੜੇ ਬੱਚਿਆਂ ਨੂੰ ਕਈ ਵਾਰੀ ਨਹੀਂ ਕੱਲੇ ਛੱਡਣਾ ਚਾਹੁੰਦੇ ਪਰ ਅਸੀਂ ਉਹਨਾਂ ਲਈ ਵੀ ਆਂਗਣਵੜੀ ਸੈਂਟਰ ਵੀ ਖਾਲੀ ਕਰਾ ਲਏ ਨੇ ਤਾਂ ਕਿ ਅਸੀਂ ਵਿਧ ਮਦਰ ਵੀ ਉਹਨਾਂ ਨੂੰ ਉੱਥੇ ਲੈ ਕੇ ਜਾ ਸਕੀਏ ਔਰ ਜੋ ਸਾਡਾ ਵਿਭਾਗ ਡਾਈਟ ਪ੍ਰੋਵਾਈਡ ਕਰਦਾ ਹੈ ਆਂਗਣਵੜੀ ਸੈਂਟਰਾਂ ਦੇ ਥਰੂ ਉਹ ਅਸੀਂ ਲਗਾਤਾਰ ਉਹਨਾਂ ਨੂੰ ਉੱਥੇ ਜਿਹੜੇ ਅਫੈਕਟਡ ਏਰੀਆਜ਼ ਨੇ ਉੱਥੇ ਸਾਡੀਆਂ ਟੀਮਾਂ ਪਹੁੰਚਾਉਣਗੀਆਂ ਜਿਦੇ ਵਿੱਚ ਖਿਚੜੀ ਦਲੀਆ ਸ਼ਾਮਲ ਹੈ ਔਰ ਇਹ ਸਾਡੀ ਡਾਈਟ ਵੈਸੇ ਰੈਡੀ ਟੂ ਮੇਟ ਹੁੰਦੀ ਹੈ ਕਿ ਇਹਨੂੰ ਅਸੀਂ ਉਬਾਲ ਕੇ ਪਾਣੀ ਚ ਇਮੀਡੀਏਟਲੀ ਕੰਜ਼ਿਊਮ ਕਰ ਸਕਦੇ ਹਾਂ ਉਹਦੇ ਵਿੱਚ ਕੋਈ ਬਹੁਤਾ ਖਲਾਰੇ ਦੀ ਲੋੜ ਨਹੀਂ ਪੈਂਦੀ ਸੋ ਵੱਧ ਤੋਂ ਵੱਧ ਲੋਕਾਂ ਤੱਕ ਅਸੀਂ ਪਹੁੰਚਾਵਾਂਗੇ ਔਰ ਅਸੀਂ ਇਹ ਵੀ ਰਿਕਵੈਸਟ ਕੀਤੀ ਹੈ ਕਈ ਵਾਰੀ ਸੈਂਟਰ ਗਵਰਨਮੈਂਟ ਦੀ ਕੁਝ ਕੰਡੀਸ਼ਨਸ ਹੁੰਦੀਆਂ ਕਿ ਉਹਦੀ ਫੇਸ ਰੈਕਗਨਿਸ਼ਨ ਕਰੋ ਸੋ ਸਾਰੀਆਂ ਕੰਡੀਸ਼ਨਸ ਅਸੀਂ ਹਟਾਉਣ ਦੀ ਰਿਕਵੈਸਟ ਕੀਤੀ ਹੈ ਇਹਦੇ ਵਿੱਚ ਕੋਈ ਲਿਮਟ ਨਹੀਂ ਅਸੀਂ ਰੱਖਾਂਗੇ ਵੀ ਕਿਹਨੂੰ ਰਾਸ਼ਨ ਦੇਣਾ ਹੈ ਕਿਹਨੂੰ ਨਹੀਂ ਦੇਣਾ ਇਹਦੇ ਵਿੱਚ ਅਸੀਂ ਸਾਡੀਆਂ ਪ੍ਰੈਗਨੈਂਟ ਲੇਡੀਆਂ ਸਾਡੇ ਛੋਟੇ ਬੱਚੇ ਬੱਚਿਆਂ ਨੂੰ ਦੁੱਧ ਚੰਗਾਉਣ ਵਾਲੀਆਂ ਮਾਵਾਂ ਇਹ ਸਾਰੀਆਂ ਸ਼ਾਮਲ ਰਹਿਣਗੀਆਂ ਔਰ ਇਸ ਤੋਂ ਬਾਅਦ ਕਈ ਵਾਰੀ ਸਾਡੀਆਂ ਪ੍ਰੈਗਨੈਂਟ ਲੇਡੀਆਂ ਜਿਹੜੀਆਂ ਉਹ ਵੀ ਬਹੁਤ ਹੋਣਗੀਆਂ ਜਿਹੜੀਆਂ ਇਹਨਾਂ ਹੜਾਂ ਦੇ ਹਾਲਾਤਾਂ 'ਚ ਫਸੀਆਂ ਹੋਣਗੀਆਂ ਅਸੀਂ ਆਪਣੇ ਸਖੀ ਵਨ ਸਟਾਪ ਸੈਂਟਰ ਜੋ ਹਰ ਜ਼ਿਲ੍ਹੇ ਦੇ ਹਸਪਤਾਲ ਵਿੱਚ ਆਲਰੇਡੀ ਖੋਲੇ ਹੋਏ ਆ ਔਰ ਸਰਵਿਸਿਜ਼ ਵੀ ਪ੍ਰੋਵਾਈਡ ਕਰ ਕਰ ਰਹੇ ਆ ਅਸੀਂ ਉਹਨਾਂ ਨੂੰ ਵੀ ਉਹਨਾਂ ਲੇਡੀਜ਼ ਦੇ ਲਈ ਜਿਹੜਾ ਵੇਕੈਂਟ ਕਰਵਾ ਲਿਆ ਹੈ ਤਾਂ ਕਿ ਅਸੀਂ ਪ੍ਰੈਗਨੈਂਟ ਲੇਡੀਜ਼ ਨੂੰ ਸਖੀ ਵਨ ਸਟਾਪ ਸੈਂਟਰਸ ਦੇ ਵਿੱਚ ਲਿਜਾ ਸਕੀਏ ਸੋ ਇਸ ਤੋਂ ਬਿਨਾ ਇੱਕ ਵੱਡੀ ਕਿਉਂਕਿ ਔਰਤਾਂ ਨਾਲ ਰਿਲੇਟਡ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਜਿੱਥੇ ਮੈਂ ਸਪਲੀਮੈਂਟਰੀ ਨਿਊਟ੍ਰੀਸ਼ਨ ਦੀ ਗੱਲ ਕਰਦੀ ਆ ਉੱਥੇ ਅਸੀਂ ਜੋ ਸੈਨੀਟਰੀ ਪੈਡਸ ਵੀ ਜਿਹੜੀਆਂ ਆਪਣੀਆਂ ਪੈਣਾ ਨੂੰ ਮਹੱਈਆ ਕਰਾਉਣ ਜਾ ਰਹੇ ਆ ਕਿ ਕਈ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜੋ ਦੱਸ ਨਹੀਂ ਸਕਦੀਆਂ ਔਰਤਾਂ ਓਪਨਲੀ ਸੋ ਸਾਡੀਆਂ ਅੰਗਨਵਾੜੀ ਵਰਕਰ ਸਾਡੀਆਂ ਸੀਡੀਪੀਓਸ ਉਹ ਸੈਨੇਟਰੀ ਪੈਡਸ ਹਾਲਾਂਕਿ ਇਹ ਸਕੀਮ ਸਾਡੀ ਵਰਲਡ ਬੈਂਕ ਨਾਲ ਚੱਲ ਰਹੀ ਸੀ ਔਰ ਅਸੀਂ ਇਹਨੂੰ ਵਿਗਰਸਲੀ ਹਲੇ ਚੰਗੇ ਤੌਰ ਤੇ ਸ਼ੁਰੂ ਕਰਨਾ ਸੀ ਪਰ ਹਾਲਾਤਾਂ ਨੂੰ ਦੇਖਦੇ ਹੋਏ ਅਸੀਂ ਇਹ ਸਾਰਾ ਕੁਝ ਡਿਸਟ੍ਰੀਬਿਊਟ ਪਹਿਲਾਂ ਹੀ ਕਰਨ ਜਾ ਰਹੇ ਹਾਂ ਔਰ ਇਹਦੇ ਤੇ ਵੀ ਅਸੀਂ ਜਿਹੜੀ ਕੰਡੀਸ਼ਨ ਇੱਕ ਲਗਾਈ ਜਾਂਦੀ ਹੈ ਕਿ ਫੇਸ ਰਿਕੋਗਨੀਸ਼ਨ ਜ਼ਰੂਰੀ ਹੈ ਆਧਾਰ ਕਾਰਡ ਜ਼ਰੂਰੀ ਹੈ ਕਿਸੇ ਵੀ ਬੈਨੀਫਿਸ਼ੀਰੀ ਨੂੰ ਇਹ ਬੈਨੀਫਿਟ ਦੇਣਾ ਹੈ ਸੈਨੇਟਰੀ ਪੈਡ ਵਾਲਾ ਤਾਂ ਉਹ ਵੀ ਅਸੀਂ ਬਿਲਕੁਲ ਸੈਂਟਰ ਗਵਰਨਮੈਂਟ ਨੂੰ ਲਿਖ ਦਿੱਤਾ ਕਿ ਇਹੋ ਜੀ ਕੰਡੀਸ਼ਨ ਦੇ ਵਿੱਚ ਅਸੀਂ ਇਹਨਾਂ ਚੀਜ਼ਾਂ ਤੋਂ ਐਗਜ਼ੈਂਪਸ਼ਨ ਚਾਹਾਂਗੇ ਔਰ ਇਹ ਸਾਰੇ ਕਿਤੇ ਅਸੀਂ ਡਿਸਟ੍ਰਿਬਿਊਟ ਕਰਾਂਗੇ ਇਹ ਮਾਨਸਾ ਅਸੀਂ ਜਿਹੜਾ ਵਿਰਧ ਆਸ਼ਰਮ ਨਵਾਂ ਖੋਲਣਾ ਸੀ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੇ ਹਾਲਾਤਾਂ ਨੂੰ ਦੇਖਦੇ ਹੋਏ ਬਦਲਣੀਆਂ ਪੈਂਦੀਆਂ ਨੇ 72 ਦੀ ਕੈਪੈਸਿਟੀ ਵਾਲਾ ਇਹ ਬਿਰਧ ਆਸ਼ਰਮ ਜਿਵੇਂ ਪਹਿਲਾਂ ਅਸੀਂ ਬਰਨਾਲਾ ਖੋਲਿਆ ਸੀ ਬਹੁਤ ਹੀ ਆਧੁਨਿਕ ਉਹ ਅਕਤੂਬਰ ਚ ਅਸੀਂ ਖੋਲਣਾ ਸੀ ਸੀਨੀਅਰ ਸਿਟੀਜ਼ਨ ਡੇ ਤੇ ਸਾਰਾ ਕੁਝ ਉਹਦੇ ਚ ਰੈਡੀ ਕਰ ਲਿਆ ਗਿਆ ਪਰ ਅਸੀਂ ਇਹ ਕੱਲ ਤੋਂ ਹੀ ਜਿਹੜਾ ਬਿਰਧ ਆਸ਼ਰਮ ਖੋਲਣ ਜਾ ਰਹੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾ ਮੁਤਾਬਕ ਸੋ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਸੀ ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਕਈ ਵਾਰੀ ਹੈਲਪਲਾਈਨ ਬਿਜ਼ੀ ਵੀ ਆਉਂਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਫੋਨ ਕਰਦੇ ਹੋਣਗੇ ਸੋ ਸਾਡੀਆਂ ਪਹਿਲਾਂ ਤੋਂ ਚੱਲ ਰਹੀਆਂ ਹੈਲਪਲਾਈਨਸ ਹੈ ਜਿਹੜੀਆਂ ਆਲਰੇਡੀ ਚੱਲ ਰਹੀਆਂ ਮੈਂ ਉਹ ਵੀ ਧਿਆਨ ਚ ਲਿਆਉਣਾ ਚਾਹਾਂਗੀ ਕਿ 1098 ਸਾਡੀ ਬੱਚਿਆਂ ਦੀ ਹੈਲਪ ਲਈ ਹੈ ਹੈਲਪਲਾਈਨ ਇਸੇ ਤਰ੍ਹਾਂ 181 ਔਰਤਾਂ ਦੀ ਹੈਲਪ ਲਈ ਹੈ ਤੇ 14567 ਇਹ ਬਜ਼ੁਰਗਾਂ ਦੀ ਹੈਲਪਲਾਈਨ ਹੈ ਜੇਕਰ ਕਿਤੇ ਸਾਨੂੰ ਲੱਗੇ ਵੀ ਅਸੀਂ ਇੱਕ ਫੋਨ ਤੇ ਕੋਈ ਇੱਕ ਹੈਲਪਲਾਈਨ ਕੰਮ ਨਹੀਂ ਕਰ ਰਹੀ ਇੰਨਾ ਚੋ ਕਿਤੇ ਵੀ ਤੁਸੀਂ ਫੋਨ ਕਰੋਗੇ ਤਾਂ ਚਾਹੇ ਉਹ ਬੱਚੇ ਲਈ ਕਰੋਗੇ ਬਜ਼ੁਰਗਾਂ ਲਈ ਕਰੋਗੇ ਔਰਤਾਂ ਲਈ ਕਰੋਗੇ ਤਾਂ ਸਾਡੀ ਟੀਮ ਹੈ ਜਿਹੜੀ ਉਹ ਇਮੀਡੀਏਟਲੀ ਉਹਦੇ ਤੇ ਰਿਐਕਟ ਕਰੇਗੀ ਰਿਸਪੌਂਸ ਕਰੇਗੀ ਔਰ ਇਹਦਾ ਸਾਰਿਆਂ ਦਾ ਕਿਉਂਕਿ ਇਹ ਕਈ ਵਾਰੀ ਹੋ ਜਾਂਦਾ ਵੀ ਅਸੀਂ ਕਹਿ ਦਿੰਨੇ ਆ ਤੇ ਗਰਾਉਂਡ ਲੈਵਲ ਤੇ ਹੁੰਦਾ ਨਹੀਂ ਤੇ ਉਹ ਲੋਕ ਜਿਹੜੇ ਸਮਝਦੇ ਆ ਕਿ ਤਾਂ ਸਿਰਫ ਬਿਆਨਬਾਜ਼ੀ ਹੈ ਸੋ ਇਸ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਡੇਲੀ ਮੋਨਿਟਰਿੰਗ ਇਹਦੀ ਕਰਾਂਗੇ ਕਿ ਅੱਜ ਦੇ ਦਿਨ ਅਸੀਂ ਕਿੰਨੇ ਲੋਕਾਂ ਨਾਲ ਸੰਪਰਕ ਕੀਤਾ ਕਿੰਨੇ ਬਜ਼ੁਰਗਾਂ ਨੂੰ ਅਸੀਂ ਰਾਹਤ ਪਹੁੰਚਾਈ ਕਿੰਨੇ ਬੱਚਿਆਂ ਨੂੰ ਪਹੁੰਚਾਈ ਸੋ ਜਿੰਨੇ ਵੀ ਦਿਨ ਆਫਤ ਹੈ ਅਸੀਂ ਆਪਣੇ ਬਜ਼ੁਰਗਾਂ ਨੂੰ ਬੱਚਿਆਂ ਨੂੰ ਤੇ ਮਹਿਲਾਵਾਂ ਨੂੰ ਉਹਨਾਂ ਨੂੰ ਸੇਫ ਕਰਨ ਲਈ ਲਗਾਤਾਰ ਯਤਨ ਕਰਾਂਗੇ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਹੈ